ਵੀ ਕਿੰਨਾ ਪਾਣੀ ਮਗਰੋਂ ਛੱਡਿਆ ਗਿਆ ਹੈ?
ਪਿੱਛੋਂ ਆਪਣਾ 1.5 ਲੱਖ ਮੀਟ੍ਰਿਕ ਟਨ ਪਾਣੀ ਛੱਡਿਆ ਗਿਆ ਸੀਗਾ ਕਿਊਸੈਕ, ਬਟ ਹੁਣ ਸਾਡਾ ਵੈਸੇ ਹਜੇ ਸਿਚੁਏਸ਼ਨ ਇੱਥੇ ਨਾਰਮਲ ਹੈਗੀ ਹੈ, ਹੈ ਨਾ? ਡੇਂਜਰ ਲੈਵਲ ਤੇ ਜ਼ਰੂਰ ਹੈਗਾ, ਬਟ ਕੋਈ ਇੰਨੇ ਘਬਰਾਉਣ ਵਾਲੀ ਗੱਲ ਨਹੀਂ ਹੈਗੀ ਹੈ। ਆਪਣੇ ਕੋਲ ਇਵੈਕੂਏਸ਼ਨ ਸੈਂਟਰਸ ਤਿਆਰ ਨੇ। ਦੋ ਆਪਣੇ Government Senior Secondary School Boys and Girls ਡੇਰੇ 'ਚ ਹੈਗਾ, ਇੱਕ ਆਪਣਾ Government Senior Secondary School Shahpur Jajja 'ਚ ਹੈਗਾ ਤੇ ਆਪਣੀ ਉੱਥੇ ਪੂਰੀ ਤਿਆਰੀ ਹੈਗੀ ਹੈ। ਸਾਡੀ ਮੈਡੀਸਿਨਸ ਦੀ ਸਪਲਾਈ ਹੈਗੀ ਹੈ। ਆਰਮੀ ਨੇ ਵੀ ਆਪਣਾ ਕੈਂਪ ਨਾਲ ਲਾ ਲਿਆ ਹੈਗਾ, ਉਹਨਾਂ ਨਾਲ ਵੀ ਆਪਾਂ ਟਾਈ ਅਪ ਕਰ ਰਹੇ ਹਾਂ, ਉਹਨਾਂ ਨੂੰ ਵੀ ਆਪਾਂ ਮਟੀਰੀਅਲਸ ਪ੍ਰੋਵਾਈਡ ਕਰ ਰਹੇ ਨੇ ਤੇ ਆਪਣਾ ਪੂਰਾ ਸਿਸਟਮ ਇੱਥੇ ਸੈੱਟ ਹੈਗਾ। ਲੋਕਾਂ ਨੂੰ ਮੇਰੀ ਇੱਕ ਤਰਫ ਤੋਂ ਇੱਕ ਬੇਨਤੀ ਹੈਗੀ ਹੈ ਕਿ ਬਈ ਪਲੀਜ਼ ਪਾਣੀ ਦੇ 500 ਮੀਟਰ ਦੇ ਕੋਲ ਨਾ ਜਾਣ, ਉੱਥੇ ਆਪਣੀ ਮੱਝਾਂ ਨਾ ਚਰਾਣ। ਹਜੇ ਆਪਣਾ ਜਾ ਕੇ ਕਿਸੇ ਉੱਚੀ ਥਾਂ ਨੂੰ ਲੱਭੇ, ਉੱਥੇ ਜਾਈਏ। ਜੇ ਜਾਣਾ ਹੈ ਤੇ ਇਵੈਕੂਏਸ਼ਨ ਸੈਂਟਰਸ ਜਾ ਸਕਦੇ ਹੈ। ਆਪਾਂ ਟਰਾਂਸਪੋਰਟ ਦੀ ਫੈਸਿਲਿਟੀ ਵੀ ਸ਼ੁਰੂ ਕਰਤੀ ਹੈਗੀ ਹੈ।
ਸਰ, ਕਿਹੜੇ ਕਿਹੜੇ ਪਿੰਡ ਜਿਹੜੇ ਅਲਰਟ ਕੀਤੇ ਗਏ?
ਆਪਾਂ ਸਾਰੇ ਪਿੰਡ ਇੱਧਰ ਦੇ ਆਪਣੇ ਅਲਰਟ ਕੀਤੇ ਗਏ ਹੈ। ਮੇਨਲੀ ਆਪਣਾ ਘਣੀਏ ਪਾਸੇ ਬਹੁਤ ਪਾਣੀ ਹੈਗਾ, ਆਪਣੇ ਧਰਮਕੋਟ ਪੱਤਾ ਬਹੁਤ ਪਾਣੀ ਹੈਗਾ, ਕੋਨੇ ਵਾਲਾ ਆਪਣਾ ਪਾਣੀ ਹੈਗਾ, ਆਪਾਂ ਸਾਰੇ ਗੁਰਚੱਕ ਆਪਣਾ ਪਾਣੀ ਹੈਗਾ। ਆਪਾਂ ਸਾਰੇ ਬਾਰਡਰ ਦੇ ਜਿਹੜੇ ਪਿੰਡ ਹੈ, ਉੱਥੇ ਆਪਾਂ ਸਵੇਰੇ ਤੋਂ ਹੀ ਆਪਣੀ ਮੁਨਾਦੀ ਕਰਾ ਦਿੱਤੀ ਗਈ ਹੈ। ਸਭ ਨੂੰ ਆਪਾਂ ਇੰਸਟਰਕਸ਼ਨ ਦੇ ਕੇ ਅਲਰਟ ਕਰਤਾ ਸੀਗਾ ਤੇ ਆਪਣੇ ਕੋਲ ਹੋਪਫੁਲੀ ਇਸ ਵਾਰੀ ਆਪ ਨੂੰ 2023 ਵਾਲੀ ਸਿਚੁਏਸ਼ਨ ਨਾ ਵੇਖਣ ਨੂੰ ਮਿਲੇ।
ਸਰ, ਜਿਹੜੇ ਕੰਟਰੋਲ ਰੂਮ ਬਣੇ, ਉਹਨਾਂ ਤੋਂ ਕੋਈ ਨੰਬਰ?
ਕੰਟਰੋਲ ਰੂਮ ਤੇ ਨੰਬਰ ਜਿਹੜੇ ਹੈ ਉਹ ਤੁਹਾਡੇ ਨਾਲ ਆਪਾਂ ਸ਼ੇਅਰ ਕਰ ਦੇਣਗੇ, ਤੁਸੀਂ ਪਲੀਜ਼ ਇਹਨਾਂ ਨਾਲ ਫਲੈਸ਼ ਕਰ ਦੇਣਾ ਇੱਕ ਵਾਰੀ, ਹੈ ਨਾ? ਤੇ ਆਪਣਾ ਆਰਮੀ ਦਾ ਇੱਕ ਕੰਟਰੋਲ ਰੂਮ ਵੀ ਇੱਥੇ ਨਾਲ ਹੀ ਬਣਿਆ ਹੈ ਤੇ ਉਹਨਾਂ ਨੂੰ ਵੀ ਕੋਈ ਵੀ ਸਹਾਇਤਾ ਵਾਸਤੇ ਜਾ ਸਕਦਾ ਹੈ, ਆਪਣਾ ਉਹਨਾਂ ਨਾਲ ਪੂਰਾ ਟਾਈ ਅਪ ਹੈਗਾ।
ਸਰ, ਕੀ ਅਪੀਲ ਕਰਦੇ ਲੋਕਾਂ ਨੂੰ ਤੁਸੀਂ?
ਮੈਂ ਬਸ ਇਹੀ ਅਪੀਲ ਕਰਾਂਗਾ ਕਿ ਦੇਖੋ, ਇਹ ਟਾਈਮ ਹੈ ਸਾਨੂੰ ਇਕੱਠੇ ਮਿਲ ਕੇ ਇਕੱਠੇ ਆਉਣ ਦਾ। ਇਹ ਆਪਣਾ ਆਪਣਾ ਆਪਾਂ ਨਹੀਂ ਕਰਨਗੇ, ਜੋ ਵੀ ਕਿਸੇ ਦੀ ਜਿਹੜੀ ਵੀ ਸਹਾਇਤਾ ਕਰ ਸਕਦਾ ਹੈ ਉਹ ਕਰਨ। ਤੁਹਾਨੂੰ ਲੱਗਦਾ ਹੈ ਕੋਈ ਕਿਤੇ ਫਸਿਆ ਹੋਇਆ ਹੈ, ਕਿਸੇ ਨੂੰ ਕੋਈ ਲੋੜ ਹੈ, ਕਿਸੇ ਵੀ ਤੁਸੀਂ ਸਰਕਾਰੀ ਮੁਲਾਜ਼ਮ ਕੋਲ ਜਾ ਸਕਦੇ ਹੋ, ਇਨਫੋਰਮੇਸ਼ਨ ਸਾਡੇ ਕੋਲ ਆ ਜਾਊਗੀ ਤੇ ਆਪਾਂ ਤੁਰੰਤ ਹੀ ਐਕਸ਼ਨ ਵਾਸਤੇ ਰਿਸਪੌਂਡ ਕਰਾਂਗੇ। ਆਪਾਂ 24 ਘੰਟੇ ਇੱਥੇ ਤਿਆਰ ਨੇ, ਸਾਰੀਆਂ ਮੈਡੀਕਲ ਟੀਮਾਂ ਤੋਂ ਲੈ ਕੇ ਆਪਣੀ ਡਰਿੰਕਿੰਗ ਵਾਟਰ ਦੀ ਟੀਮਾਂ ਸਾਰੀ ਤੈਨਾਤ ਨੇ। ਕੋਈ ਵੀ ਦਿੱਕਤ ਆਊਗੀ, we are all here.
Sir, 2 ਸਾਲ ਪਹਿਲਾਂ ਇੱਕ ਬ੍ਰਿਜ ਬਣਾਉਣ ਦਾ ਕੰਮ ਸ਼ੁਰੂ ਕੀਤਾ ਗਿਆ ਸੀ ਜੋ
ਨੂੰ ਪਹਿਲਾਂ ਹੀ ਵੇਖ ਲੈਂਦੇ ਹਾਂ ਇੱਕ ਵਾਰੀ, ਜਿੰਨਾ ਪੋਸੀਬਲ ਹੋ ਸਕੂਗਾ ਆਪਾਂ ਤੁਰੰਤ ਹੀ ਕਰ ਦੇਵਾਂਗੇ।